ਸਰਕਾਰਾਂ ਆਉਂਦੀਆਂ ਆਏ ਸਾਲ, ਆਏ ਪੰਜ ਸਾਲਾਂ ਬਾਅਦ ਸਰਕਾਰਾਂ ਬਦਲਦੀਆਂ, ਦਾਅਵੇ ਤੇ ਜਿਹੜੇ ਵਾਅਦੇ ਆ ਬਹੁਤ ਕਰਕੇ ਜਾਂਦੀਆਂ, ਪਰ ਉਹਨਾਂ ਦੇ ਵਿੱਚੋਂ ਖਰਾ ਕੋਈ ਨਹੀਂ ਉਤਰਦਾ। ਤਾਂ ਗੁਰੂ ਦੀ ਲਾਡਲੀ ਫੌਜ ਹਮੇਸ਼ਾ ਤੁਹਾਡੇ ਨਾਲ ਖੜੀ ਹੈਗੀ। ਜੇ ਕੋਈ ਧੀ ਧਿਆਣੀ ਦਾ ਕੋਈ ਇਹੋ ਜਿਹਾ ਕੋਈ ਰੌਲਾ, ਕੋਈ ਸੁਖੀ ਨਹੀਂ ਵੱਸਦੀ, ਉਹਦਾ ਕੋਈ ਕੇਸ ਹੈ ਜਾਂ ਕੋਈ ਨਸ਼ੇ ਵਿਰੁੱਧ ਆਪਾਂ ਕੋਈ ਇਕੱਠ ਕਰਕੇ ਕੋਈ ਉਸ ਦੇ ਉੱਤੇ ਕੋਈ ਕਾਰਜ ਕਰਨਾਗਾ, ਤਾਂ ਆਪਾਂ ਬਾਬਾ ਜੀ ਹੋਰਾਂ ਨਾਲ ਸੰਪਰਕ ਕਰ ਸਕਦੇ ਹਾਂ।
ਜਥੇਦਾਰ ਬਿਕਰਜੀਤ ਸਿੰਘ ਜੀ ਨੂੰ ਜ਼ਿਲ੍ਹੇ ਮੁਕਤਸਰ ਦੀ ਜਥੇਦਾਰੀ ਦਿੱਤੀ ਗਈ ਹੈ। ਦਸਵੇਂ ਪਾਤਸ਼ਾਹ ਨੇ ਪਰਿਵਾਰ ਵਾਰ ਕੇ, ਸਰਬੰਸ ਵਾਰ ਕੇ ਇਹ ਸਿੱਖੀ ਜਿਹੜੀ ਬਖਸ਼ੀ ਆ, ਸਰਦਾਰੀਆਂ ਲਈਆਂ ਸਾਰਿਆਂ ਨੇ ਆਪਾਂ ਨੇ, ਹਨਾ। ਇਸ ਕਰਕੇ ਅਸੀਂ ਕਹਿੰਦੇ ਵੀ ਚੜ੍ਹਦੀ ਕਲਾ 'ਚ ਸਾਡਾ ਸਿੱਖੀ ਦਾ ਪ੍ਰਚਾਰ ਵਧੇ। ਜੇ ਕਿ ਸਾਡੀ ਧੀ ਭੈਣ ਨਾਲ ਧੱਕਾ ਹੋਵੇ ਜਾਂ ਕੋਈ ਗਰੀਬ ਦੇ ਨਾਲ ਧੱਕਾ ਹੁੰਦਾ ਹੈ, ਉੱਥੇ ਗਊ ਗਰੀਬ ਦੀ ਰੱਖਿਆ ਕਰਨੀ ਖਾਲਸੇ ਦਾ ਧਰਮ ਹੈ। ਵੀ ਆਪਾਂ ਖਾਸ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਤੇ ਨੱਥ ਪਾਉਣੀ ਹੈ, ਤੇ ਜਿੱਥੇ ਸਾਡੀ ਧੀ ਭੈਣ ਨਾਲ ਧੱਕਾ ਹੁੰਦਾ ਹੈ, ਕਿਸੇ ਗਰੀਬ ਸਿੱਖ ਦੇ ਨਾਲ ਧੱਕਾ ਹੁੰਦਾ ਹੈ, ਜਿੱਥੇ ਸਾਡੀ ਕੋਈ ਪੱਗ ਨੂੰ ਹੱਥ ਪਾਈ ਜਾਵੇ, ਉੱਥੇ ਸਭ ਤੋਂ ਪਹਿਲਾਂ ਸਾਨੂੰ ਸਿੰਘਾਂ ਨੂੰ ਪਹੁੰਚਣ ਦੀ ਲੋੜ ਹੈ।
ਬਾਬਾ ਜੀ, ਬਾਬਾ ਕੁਲਵਿੰਦਰ ਸਿੰਘ ਵੱਲੋਂ ਸਾਨੂੰ ਜਥੇਦਾਰੀ ਦਿੱਤੀ ਗਈ ਹੈ, ਜ਼ਿਲ੍ਹੇ ਸਰਸੇ ਦੀ ਕਮਾਂਡ ਦਾਸ ਨੂੰ ਦਿੱਤੀ ਗਈ ਹੈ।
ਠੀਕ ਹੈ ਜੀ, ਜ਼ਿਲ੍ਹਾ ਸਰਸਾ ਜੀ।
ਹਾਂਜੀ ਹਾਂਜੀ ਹਾਂ, ਆਪਣਾ ਨੰਬਰ ਹੈ ਤਿਰਾਸੀ ਜ਼ੀਰੋ ਸਤੱਤਰ ਪੰਜਾਹ ਇੱਕ ਸੌ ਉਨਤਾਲੀ ਹੈ ਜੀ। ਜਥੇਦਾਰ ਬਾਬਾ ਅੰਗਰੇਜ਼ ਸਿੰਘ, ਹਰਿਆਣੇ ਵਾਲੇ, ਪਿੰਡ ਡੱਬਵਾਲੀ।
ਠੀਕ ਹੈ ਜੀ। ਡੱਬਵਾਲੀ, ਸਿਰਸਾ ਤੇ ਮੁਕਤਸਰ ਏਰੀਏ ਦੇ ਵਿੱਚ ਜੇ ਤੁਹਾਨੂੰ ਕੋਈ ਮਦਦ ਦੀ ਲੋੜ ਪੈਂਦੀ ਹੈ ਤਾਂ ਆਹ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਤੁਸੀਂ ਬਾਬਾ ਜੀ, ਤੁਸੀਂ ਵੀ ਨੰਬਰ ਬੋਲ ਦਿਓ ਆਪਣਾ ਬਠਿੰਡੇ ਤੋਂ ਸਥਾਨ ਦਾ ਆਪਣਾ।
ਬਠਿੰਡਾ ਏਰੀਆ ਦੇ ਬਾਬਾ ਜੀ ਦੀ, ਅ, ਜਥੇਦਾਰ ਨੇ।
ਸਰਦਾਰ ਬਾਬਾ ਖਜਾਨ ਸਿੰਘ ਜੀ ਨੂੰ ਬਠਿੰਡੇ ਜ਼ਿਲ੍ਹੇ ਦੀ ਜਥੇਦਾਰੀ ਦਿੱਤੀ ਗਈ ਹੈ। ਸੋ ਬਠਿੰਡੇ ਜ਼ਿਲ੍ਹੇ 'ਚ ਜਿਸ ਵੀ ਕਿਸੇ ਵੀਰ ਭਾਈ ਨੂੰ ਕੋਈ ਦਲ ਪੰਥ ਦੇ ਸਿੰਘਾਂ ਦੀ ਲੋੜ ਪੈਂਦੀ ਹੈ, ਉਹ ਇਸ ਨੰਬਰਾਂ ਤੇ ਆਪਣਾ ਰਾਬਤਾ ਕਾਇਮ ਕਰ ਸਕਦੇ ਹੋ।
ਗੱਲ ਕਹਿੰਦੇ ਨੂੰ ਬਹੁਤ ਮੰਨ ਕੇ ਚਲੋ ਆਪਦਾ ਸਿਰ ਝੁਕਦਾ, ਸ਼ਰਮ ਵੀ ਆਉਂਦੀ ਆ ਵੀ ਜਿਹੜੇ ਕੁਛ ਕੁ ਲੋਕ ਇਹੋ ਜਿਹੇ ਹੁੰਦੇ ਨੇ ਵੀ ਗੁਰੂ ਦਾ ਚੋਲਾ ਪਾ ਲੈਂਦੇ ਨੇ ਜਾਂ ਕਹਿ ਲਓ ਵੀ ਅੰਮ੍ਰਿਤਧਾਰੀ ਸਿੰਘ ਸੱਜ ਲੈਂਦੇ ਨੇ, ਉਸ ਤੋਂ ਬਾਅਦ ਉਹ ਕੁਕਰਮ ਕਰਦੇ ਆ, ਵੀ ਨਸ਼ੇ ਕਰਦੇ ਆ ਜਾਂ ਕੋਈ ਹੋਰ ਗਲਤ ਕੰਮ ਲਾ ਲਓ। ਜੇ ਕੋਈ ਇਹੋ ਜਿਹਾ ਕੰਮ ਕਰਦਾ ਉਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ ਜੀ?
ਗੁਰਸਿੱਖੀ ਨੂੰ ਦਾਗ ਲਾ ਰਿਹਾ, ਕੋਈ ਬਾਣੇ ਨੂੰ ਦਾਗ ਲਾ ਰਿਹਾ, ਉਹਨਾਂ ਤੇ ਅਸੀਂ ਬਿਲਕੁਲ ਕਾਰਵਾਈ ਕਰਾਂਗੇ ਜਥੇਬੰਦੀ ਵੱਲੋਂ।
ਪਿੰਡਾਂ ਦੇ ਵਿੱਚ ਜਿਵੇਂ ਦੀ ਕਣਕ ਲੈਣ ਵਾਸਤੇ ਆ ਜਾਂਦੇ ਆ, ਉਗਰਾਹੀ ਕਰਨ ਵਾਸਤੇ, ਉਹਨਾਂ ਦਾ ਕੋਈ ਮੰਨ ਕੇ ਚਲੋ ਕੋਈ ਆਪਣੇ ਕੋਲੇ ਕੋਈ ਇਹੋ ਜਿਹਾ ਡਾਕੂਮੈਂਟ ਹੋਵੇ, ਉਹਨਾਂ ਦਾ ਕੋਈ ਲਾਇਸੈਂਸ ਹੋਵੇ ਵੀ ਉਹ ਕਿਸੇ ਕੋਲੇ ਹੈਗਾ ਜਾਂ ਉਹ ਅੱਗੇ ਬਣਾ ਸਕਦੇ ਹੋ ਜਾਂ ਕਿਵੇਂ, ਵੀ ਕੋਈ ਕਹਿੰਦਾ ਵੀ ਅਸੀਂ ਬੁੱਢੇ ਦਲ ਕੰਨੋਂ ਆਏ ਆ, ਕੋਈ ਕਿਸੇ ਦਲ ਦਾ ਨਾਮ ਲੈਂਦਾ ਆ ਕੇ, ਕੋਈ ਕਹਿੰਦਾ ਤਲਵੰਡੀ ਸਾਬੋ ਤੋਂ ਆਏ ਆ, ਵੀ ਉਹਨਾਂ ਦਾ ਕੋਈ ਪੱਕਾ ਕੋਈ ਪ੍ਰੂਫ ਹੋਣਾ ਚਾਹੀਦਾ ਗਾ ਵੀ ਵਾਕਿਆ ਦੇ ਵਿੱਚ ਹੀ ਇਹ ਉੱਥੋਂ ਆਈ ਆ।
ਲੈਟਰ ਪੈਡ ਹੁੰਦਾ ਇੱਕ ਚਿੱਠੀ, ਜਿਵੇਂ ਜਿਆਦਾ ਕਮੇਟੀ ਆ ਜਾਂ ਕੋਈ ਜਥੇਬੰਦੀ ਆ।
ਠੀਕ ਹੈ ਜੀ।
ਦੇਖੋ, ਜਿਹੜੀ ਜ਼ਬਾਨੀ ਗੱਲ ਹੈ ਉਹ ਤੇ ਇੱਕ ਵਾਕਬੀ ਦੀ ਗੱਲ ਆ, ਜਿੱਥੇ ਆਪਾਂ ਜਾਣਦੇ ਉੱਥੇ ਜਾ ਸਕਦੇ ਆ। ਪਰ ਲੇਕਿਨ ਜੇ ਕੋਈ ਵੀ ਗੁਰੂ ਦੀ ਸੇਵਾ ਕਰਦਾ ਗੁਰੂ ਘਰ ਦੀ, ਤੇ ਉਹਨੂੰ ਆਪਣੇ ਅਸਥਾਨ ਦੀ ਲੈਟਰ ਪੈਡ ਲੈ ਕੇ ਨਾਲ ਰੱਖਣੀ ਚਾਹੀਦੀ ਹੈ, ਕਿਉਂਕਿ ਉਹ ਪ੍ਰੂਫ ਤੌਰ ਤੇ ਪਤਾ ਹੋਵੇ।
ਹਰ ਇੱਕ ਨੂੰ ਗਲਤ ਨਿਗਾਹ ਨਾਲ ਨਹੀਂ ਦੇਖਣਾ, ਮਾੜੇ ਨੂੰ ਵੀ ਚੰਗੀ ਨਿਗਾਹ ਨਾਲ।
ਜੇ ਕੋਈ ਪਿੰਡ 'ਚ ਪੁੱਛ-ਗਿੱਛ ਕਰਦਾ ਏ, ਇਹ ਨਹੀਂ ਹੈਗਾ ਵੀ ਜਿਹੜਾ ਇਹ ਮੂੰਹ ਚੱਕਿਆ ਉਗਰਾਹੀ ਨੂੰ ਜਾ ਰਿਹਾ, ਸੇਵਾ ਨੂੰ ਜਾ ਰਿਹਾ, ਉੱਥੇ ਵੀ ਸਵਾਲ ਬੜੇ ਖੜੇ ਹੁੰਦੇ ਆ। ਜਿੱਥੋਂ ਦੀ ਆਪਾਂ ਉਗਰਾਹੀ ਕਰ ਰਹੇ ਹਾਂ, ਜਿੱਥੋਂ ਦੀ ਸੇਵਾ ਕਰ ਰਹੇ ਹਾਂ, ਉਸ ਸਥਾਨ ਦੀ ਆਪਣੇ ਕੋਲ ਲੈਟਰ ਪੈਡ ਚਿੱਠੀ ਹੋਣੀ ਬੜੀ ਜ਼ਰੂਰੀ ਹੈ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਕਿਹੜੇ ਗੁਰੂ ਘਰ 'ਚ ਸੇਵਾ ਹੋਈ, ਕਿਹੜੇ ਗੁਰੂ ਘਰ 'ਚ ਲੰਗਰ ਬਣ ਰਿਹਾ ਜਾਂ ਸਰੋਵਰ ਬਣ ਰਿਹਾ ਜਾਂ ਉੱਥੇ ਬੜੇ ਵੱਡੇ ਲੰਗਰ ਚੱਲਦੇ ਆ। ਇਸ ਕਰਕੇ ਸਾਰੇ ਹੀ ਆਪਣਾ ਪ੍ਰੂਫ ਨਾਲ ਲੈ ਕੇ ਜਾਣ, ਨਾ ਕਿ ਅਸੀਂ ਬਾਣੇ ਦੀ ਤੇ ਜਾਂ ਗੁਰੂ ਦੀ ਬੇਅਦਬੀ ਕਰਾਈਏ।
ਧੂੜੀ ਕੋ ਬਲ ਜਾਈ, ਇਹੋ ਮਨ ਤੇਰਾ ਭਾਈ। ਰਹਾਉ। ਪਾਪ ਮਲੋਆ ਮਲ ਮਲ ਧੋਵਾ।
ਗੱਜ ਕੇ ਜਕਾਰੇ ਬੁਲਾਵੇ, ਨਿਹਾਲ ਹੋ ਜਾਵੇ।
ਬੈਠਾ ਰਹਿ, ਬੈਠਾ ਰਹਿ, ਬੈਠਾ ਰਹਿ, ਤੁੱਲੀ ਨਾਲ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸੋ ਮੀਤ ਜਥੇਦਾਰ ਭਾਈ ਹਰਪ੍ਰੀਤ ਸਿੰਘ ਜੀ ਹੈਪੀ ਡੱਬਵਾਲੀ, ਜੋ ਕਿ ਨਗਰ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾ ਰਹੇ ਨੇ ਜੀ। ਸੋ ਇਹਨਾਂ ਨੂੰ ਹੁਣ ਮੀਤ ਜਥੇਦਾਰੀ ਦੀ। ਸਤਿ ਸ੍ਰੀ ਅਕਾਲ। ਭਾਈ ਮਨਪ੍ਰੀਤ ਸਿੰਘ ਜੀ ਗੋਰਾ, ਜੋ ਕਿ ਸੈਕਟਰੀ ਪ੍ਰੇਮ ਨਗਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੈ, ਸੇਵਾ ਨਿਭਾ ਰਹੇ ਆ। ਸਤਿ ਸ੍ਰੀ ਅਕਾਲ। ਸੋ ਹੁਣ ਬੇਨਤੀ ਹੈ ਸੰਗਤ ਨੂੰ ਕਿ ਜਿੰਨੀਆਂ ਵੀ ਜਥੇਬੰਦੀਆਂ ਸਿੰਘ ਸਾਹਿਬ ਪਹੁੰਚੇ ਨੇ ਭਾਈ, ਉਹਨਾਂ ਦਾ ਧੰਨਵਾਦ ਕਰਦੇ ਆ। ਸੋ
ਸਾਹਿਬ ਦੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਨੇ। ਉੱਥੇ ਹੀ ਸਾਰੇ ਨਗਰ ਨੂੰ ਬੜੀ ਵਧਾਈ ਵਾਲੀ ਗੱਲ ਆ, ਜਿੱਥੇ ਕਿ ਜਥੇਦਾਰ ਬਿਕਰਮਜੀਤ ਸਿੰਘ ਜੀ ਮੁਕਤਸਰ ਸਾਹਿਬ ਦੀ ਜ਼ਿਲ੍ਹੇ ਦੀ ਜਥੇਦਾਰੀ ਦਲ ਪੰਥ ਵੱਲੋਂ ਦਿੱਤੀ ਗਈ ਹੈ। ਭਾਈ ਹਰਪ੍ਰੀਤ ਸਿੰਘ ਜੀ ਹੈਪੀ ਮੀਤ ਜਥੇਦਾਰ, ਭਾਈ ਮਨਪ੍ਰੀਤ ਸਿੰਘ ਜੀ, ਇਹ ਜਿਹੜੇ ਕਿ ਜ਼ਿਲ੍ਹੇ ਦੇ ਸੈਕਟਰੀ ਜਥੇਬੰਦੀ ਵੱਲੋਂ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੰਥ ਖਾਲਸਾ ਸਾਜ ਕੇ ਕਿਹਾ ਸੀ, ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਇਨ ਮੋਹ ਸੇ ਗਰੀਬ ਕਰੋ ਪਰੇ, ਇਨ ਗਰੀਬ ਸਿੱਖਣ ਕੋ ਦਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊ, ਤਬੇ ਗੁਰੂ ਗੋਬਿੰਦ ਸਿੰਘ ਨਾਮ ਕਹਾਊ। ਇਸ ਕਰਕੇ ਇਹ ਜਿਹੜੀਆਂ ਪਾਤਸ਼ਾਹੀਆਂ ਸਰਦਾਰੀਆਂ ਬਖਸ਼ਣ ਵਾਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੈ।
ਕਿਉਂਕਿ ਸਾਰਿਆਂ ਨੂੰ ਪਤਾ ਵੀ ਇਹ ਸਰਦਾਰੀਆਂ ਬੜੀ ਔਖੇ ਮਿਲੀ ਹੈ। ਤੇ ਉਹਨਾਂ ਦੇ ਨਾਲ ਜਿਹੜੇ ਜਰਨੈਲ ਸ਼ਹੀਦ ਹੋਏ ਆ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਜੇਤਾ ਜੀ, ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦਾ ਪਰਿਵਾਰ, ਕਿਉਂਕਿ ਉਹਨਾਂ ਦੀ ਵੀ ਬੜੀ ਵੱਡੀ ਕੁਰਬਾਨੀ ਉੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ, ਜਿਨ੍ਹਾਂ ਨੇ ਆਪਣੇ ਪਿਤਾ ਦਾ ਸੀਸ ਵੱਢ ਕੇ ਦਿੱਲੀ ਚਾਂਦਨੀ ਚੌਂਕ 'ਚ ਰੱਖਿਆ ਸੀਗਾ ਤੇ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਆਏ ਸੀ। ਕਿਉਂਕਿ ਇਹ ਵੀ ਤੇ ਕੋਈ ਦੇਖੋ ਕਿੱਡੀ ਵੱਡੀ ਕੁਰਬਾਨੀ, ਆਪਣੇ ਪਿਤਾ ਦਾ ਸੀਸ ਲਾ ਕੇ ਤੇ ਆਪਣੇ ਗੁਰੂ ਦਾ ਸੀਸ ਲੈ ਕੇ ਆਉਣਾ। ਉੱਥੇ ਉਹਨਾਂ ਦੇ ਪਰਿਵਾਰ ਦੀ ਕੁਰਬਾਨੀ, ਭਾਈ ਸਦਾਨੰਦ ਜੀ ਉਹਨਾਂ ਦੇ ਪਿਤਾ, ਤਾਇਆ ਉਹਨਾਂ ਦੇ ਆਗਿਆ ਰਾਮ ਜੀ, ਤੇ ਬਾਕੀ ਜਿੱਥੇ ਜਿੱਥੇ ਵੀ ਬਾਬਾ ਜੀਵਨ ਸਿੰਘ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਆਏ ਆ, ਉਹਨਾਂ ਉਹਨਾਂ ਸਥਾਨਾਂ ਤੋਂ ਆਪਣਾ ਨਗਰ ਕੀਰਤਨ ਮਹੱਲਾ ਲੈ ਕੇ ਦਿੱਲੀ ਤੋਂ ਜਿਵੇਂ ਹਰ ਸਾਲ ਆਉਂਦੇ ਉਸ ਤਰ੍ਹਾਂ ਹੀ ਆਉਣਾ। ਤੇ ਬੜੀ ਚੜ੍ਹਦੀ ਕਲਾ ਜੇ ਸਮੁੱਚੀ ਸੰਗਤ ਨੂੰ ਇਹੀ ਬੇਨਤੀ ਏ ਵੀ ਸਾਨੂੰ ਇਹਨਾਂ ਸਰਦਾਰੀਆਂ ਵਾਸਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰਾ ਪਰਿਵਾਰ ਵਾਰਿਆ ਹੈ, ਸਾਰਾ ਸਰਬੰਸ ਵਾਰਿਆ ਹੈ। ਇਸ ਕਰਕੇ ਅਸੀਂ ਗੁਰੂ ਵਾਲੇ ਬਣੀਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਾਂ ਧੀਆਂ ਬਣੀਏ। ਸਾਡੀਆਂ ਭੈਣਾਂ ਵੀ ਬੈਠੀਆਂ, ਸਾਡੇ ਬਜ਼ੁਰਗ ਵੀ, ਸਾਡੇ ਭਰਾ ਵੀ, ਅੰਮ੍ਰਿਤ ਛਕੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਨਿਗੁਰੇ ਨਾ ਰਹੀਏ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਰਬੰਸ ਵਾਰਿਆ। ਇਸ ਕਰਕੇ ਸਾਡੀਆਂ ਭੈਣਾਂ ਵੀ ਅੰਮ੍ਰਿਤ ਛਕਣ ਤੇ ਆਪਣੇ ਬੱਚਿਆਂ ਨੂੰ ਆਪਾਂ ਤਾਂ ਹੀ ਸੇਧ ਦੇ ਸਕਦੇ ਹਾਂ। ਤੇ ਬਾਕੀ ਬੜੀ ਚੜ੍ਹਦੀ ਕਲਾ ਦੀ ਗੱਲ ਹੈ ਕਿ ਜਿਹੜੇ ਇੱਥੋਂ ਦੇ ਜਥੇਦਾਰਾਂ ਨੂੰ ਜਥੇਦਾਰੀ ਦਿੱਤੀ ਗਈ ਏ, ਇਹ ਬੜੀ ਚੜ੍ਹਦੀ ਕਲਾ 'ਚ ਇਲਾਕੇ 'ਚ ਪ੍ਰਚਾਰ ਕਰਨਗੇ, ਸੰਗਤ ਨੂੰ ਗੁਰਸਿੱਖੀ ਨਾਲ ਜੋੜਨਗੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਾਣਾ ਸਾਂਭ ਕੇ ਰੱਖਣਗੇ, ਕਿਉਂਕਿ ਇਹ ਬਾਣਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਾਂ ਕਰੋ ਨਿਵਾਸ, ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਊ ਮੈਂ ਸਾਰਾ, ਜਬ ਇਹ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਖਾਲਸਾ ਸੋ ਜੋ ਚੜੇ ਤਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਸੋ ਜੋ ਸ਼ਸਤਰ ਕੋ ਧਾਰੇ, ਖਾਲਸਾ ਸੋ ਜੋ ਦੁਸ਼ਟ ਕੋ ਮਾਰੇ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਵੀ ਬੜੀਆਂ ਕੁਰਹਿਤਾਂ ਹੋ ਰਹੀ ਹੈ। ਇਸ ਕਰਕੇ ਆਪਾਂ ਬੜੀ ਚੜ੍ਹਦੀ ਕਲਾ 'ਚ ਰਹਿ ਕੇ ਬਾਣੀ ਬਾਣੀ ਦਾ ਪ੍ਰਚਾਰ ਕਰਨਾ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਧੀਆਂ ਬਣਨਾ ਹੈ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਵਧਾਉਣਾ ਹੈ। ਬਾਕੀ ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਿਤਾਬ ਬਖਸ਼ੀ ਹੈ ਰੰਗਰੇਟੇ ਗੁਰੂ ਕੇ ਬੇਟੇ, ਤੇ ਅਸੀਂ ਰੰਗਰੇਟੇ ਕਿੱਧਰ ਨੂੰ ਜਾ ਰਹੇ ਹਾਂ? ਸਾਡੀ ਕੌਮ ਜਾ ਕਿੱਧਰ ਨੂੰ ਰਹੀ ਹੈ ਭਾਈ? ਸਾਡੀ ਕੌਮ ਜੇਕਰ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਗੁਰੂ ਦੀ ਲਾਡਲੀ ਫੌਜ ਜਿਹੜੀ ਇੱਥੇ ਖੜੀ ਆ, ਉਹਨਾਂ ਦੇ ਨਤਮਸਤਕ ਕਰਨੇ ਆਪਾਂ ਆਪਦੇ ਸਿਰ ਨੂੰ, ਠੀਕ ਹੈ, ਵੀ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਦੀ ਲਾਡਲੀ ਫੌਜ ਆ, ਤਾਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਇਸ ਤਰਫ ਇਸ ਟਾਈਮ ਆਪਣੇ ਵਿੱਚ ਹਾਜ਼ਰ ਨਾਜ਼ਰ ਨੇ, ਠੀਕ ਹੈ ਜੀ। ਤੇ ਆਪਾਂ ਇਸ ਟਾਈਮ ਖੜੇ ਆ ਚਸ਼ਮਾਸਰ ਗੁਰਦੁਆਰਾ ਸਾਹਿਬ, ਜਿਹੜਾ ਡੱਬਵਾਲੀ ਪਿੰਡ ਦੇ ਅੰਦਰ ਆਉਂਦਾ ਹੈ, ਠੀਕ ਹੈ। ਇੱਥੇ ਖੜਨ ਦਾ ਤੇ ਅੱਜ ਜਿਹੜਾ ਆਪਣੇ ਇਕੱਠ ਹੋਇਆ ਉਹਦਾ ਕਾਰਨ ਕੀ ਹੈ? ਇੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕਰਾਏ ਤੇ ਅੱਜ ਉਹਨਾਂ ਦੇ ਭੋਗ ਸੀ, ਤੇ ਅੱਜ ਦੇ ਦਿਨ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਤੋਂ ਇੱਥੇ ਹਾਜ਼ਰ ਨਾਜ਼ਰ ਹੋ ਕੇ ਪਹੁੰਚੇ ਨੇ, ਠੀਕ ਹੈ ਜੀ। ਤੇ ਸਰਬਜੀਤ ਬਾਬਾ ਜੀ ਸ੍ਰੀ ਦਮਦਮਾ ਸਾਹਿਬ ਤੋਂ ਇੱਥੇ ਆਏ ਨੇ, ਤੇ ਬਾਬਾ ਬਿੱਕਰ ਜੀ ਜਿਹੜੇ ਹੈਗੇ ਨੇ, ਇਹਨਾਂ ਨੂੰ ਮੁਕਤਸਰ ਸਾਹਿਬ ਦਾ ਆਪਣੇ ਜਥੇਦਾਰ ਸਾਜਿਆ ਗਿਆ, ਅੱਜ ਦਸਤਾਰ ਸਜਾਈ ਗਈ ਇਹਨਾਂ ਦੇ ਸਿਰ ਤੇ। ਤੇ ਬਾਕੀ ਜਿਹੜੀ ਗੱਲਬਾਤ ਹੈਗੀ ਆ, ਪਹਿਲਾਂ ਆਪਾਂ ਬਾਬਾ ਕੁਲਵਿੰਦਰ ਜੀ ਨਾਲ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਜਿੱਦਾਂ ਕਿ ਬਾਬਾ ਬਿੱਕਰ ਜੀ ਨੂੰ ਤੁਸੀਂ ਜਥੇਦਾਰ ਬਣਾਇਆ, ਉਹ ਕਿੱਥੋਂ ਦਾ ਬਣਾਇਆ ਜੀ ਤੇ ਉਹਨਾਂ ਦੇ ਕੀ ਮੰਨ ਕੇ ਚਲੋ ਕਾਰਜ ਰਹਿਣਗੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੀ?
ਦੇਖੋ, ਸਮੁੱਚੀ ਸੰਗਤ ਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਦਾ ਸਾਜਿਆ ਨਵਾਜਿਆ ਪੰਥ ਬੜੀ ਚੜ੍ਹਦੀ ਕਲਾ ਇਹ ਚਾਰ ਚੱਲਦਾ ਆ ਰਿਹਾ। ਉਸੇ ਤਰ੍ਹਾਂ ਹੀ ਅੱਜ ਜਥੇਦਾਰ ਬਿਕਰਜੀਤ ਸਿੰਘ ਜੀ ਨੂੰ ਜ਼ਿਲ੍ਹੇ ਮੁਕਤਸਰ ਦੀ ਜਥੇਦਾਰੀ ਦਿੱਤੀ ਗਈ ਹੈ, ਤੇ ਨਾਲ ਆਪਣੇ ਭਾਈ ਹਰਪ੍ਰੀਤ ਸਿੰਘ ਜੀ ਮੀਤ ਜਥੇਦਾਰ ਤੇ ਮਨਪ੍ਰੀਤ ਸਿੰਘ ਜੀ, ਇਹਨਾਂ ਨੂੰ ਜ਼ਿਲ੍ਹੇ ਦਾ ਸੈਕਟਰੀ ਲਾਇਆ ਗਿਆ ਹੈ, ਕਿਉਂਕਿ ਇਹ ਸੇਵਾਵਾਂ ਪੰਥ ਵੱਲੋਂ ਪੰਥ ਦੇ ਚੰਗੇ ਕਾਰਜਾਂ ਵਾਸਤੇ ਗੁਰਸਿੱਖੀ ਦਾ ਪ੍ਰਚਾਰ ਵਧੇ, ਖਾਸ ਕਰਕੇ ਕਿ ਲੋਕ ਬਾਣੀ ਬਾਣੀ ਦੇ ਧਾਰਨੀ ਹੋਣ, ਕਿਉਂਕਿ ਜਿਹੜਾ ਅੱਜ ਦਾ ਸਮਾਂ ਹੈ, ਕਿਉਂਕਿ ਇਹ ਇਲਾਕੇ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੜੇ ਵਾਰੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ
ਦਸਵੇਂ ਪਾਤਸ਼ਾਹ ਨੇ ਪਰਿਵਾਰ ਵਾਰ ਕੇ, ਸਰਬੰਸ ਵਾਰ ਕੇ ਇਹ ਸਿੱਖੀ ਜਿਹੜੀ ਬਖਸ਼ੀ ਆ, ਸਰਦਾਰੀਆਂ ਲਈਆਂ ਸਾਰਿਆਂ ਨੇ ਆਪਾਂ ਨੇ, ਹਨਾ। ਇਸ ਕਰਕੇ ਅਸੀਂ ਕਹਿੰਦੇ ਵੀ ਚੜ੍ਹਦੀ ਕਲਾ 'ਚ ਸਾਡਾ ਸਿੱਖੀ ਦਾ ਪ੍ਰਚਾਰ ਵਧੇ। ਜਿਵੇਂ ਬਿੱਕਰ ਸਿੰਘ ਜੀ ਨਾਲ ਇਹਨਾਂ ਦੇ ਹੋਰ ਜਿਹੜੇ ਸਿੰਘ ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਲਾਈਆਂ, ਹੋਰ ਵੀ ਜ਼ਿਲ੍ਹਿਆਂ ਦੇ ਜਥੇਦਾਰ ਬੜੇ ਖੜੇ ਇੱਥੇ, ਤੇ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਗੁਰਸਿੱਖੀ ਦਾ ਪ੍ਰਚਾਰ ਕਰੀਏ। ਬਾਕੀ ਜਿੱਥੇ ਕਿਸੇ ਗਰੀਬ ਦੇ ਨਾਲ ਧੱਕਾ ਹੁੰਦਾ ਹੈ, ਜਾਂ ਕਿ ਸਾਡੀ ਧੀ ਭੈਣ ਦੇ ਨਾਲ ਧੱਕਾ ਹੁੰਦਾ ਹੈ, ਜਾਂ ਇੱਥੇ ਨਸ਼ਿਆਂ ਦਾ ਵਾਧਾ ਦੌਰ ਜਿਹੜਾ ਸਾਰਿਆਂ ਨੂੰ ਵੇਖ ਕੇ, ਤੇ ਸਾਰੇ ਕੰਮ ਆਪਾਂ ਬੜੀ ਚੜ੍ਹਦੀ ਕਲਾ 'ਚ ਕਰਨੇ ਆ। ਜੇ ਕਿ ਸਾਡੀ ਧੀ ਭੈਣ ਨਾਲ ਧੱਕਾ ਹੋਵੇ ਜਾਂ ਕੋਈ ਗਰੀਬ ਦੇ ਨਾਲ ਧੱਕਾ ਹੁੰਦਾ ਹੈ, ਉੱਥੇ ਗਊ ਗਰੀਬ ਦੀ ਰੱਖਿਆ ਕਰਨੀ ਖਾਲਸੇ ਦਾ ਧਰਮ ਹੈ।
ਠੀਕ ਹੈ ਜੀ।
ਸ਼ੁਰੂ ਤੋਂ ਹੀ ਖਾਲਸਾ ਪੰਥ ਹੀ ਕਰਦਾ, ਕਿਉਂਕਿ ਸਾਡੇ ਸਿਧਾਂਤ, ਸਾਡੀ ਮਰਜ਼ਾਦਾ, ਸਾਡੀ ਪਰੰਪਰਾ ਇਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ। ਅਸੀਂ ਜਥੇਦਾਰ ਬਿਕਰਮਜੀਤ ਸਿੰਘ ਨੂੰ ਵੀ ਕਹਿੰਦੇ, ਨਾਲ ਇਹਨਾਂ ਸਾਰੇ ਸਿੰਘਾਂ ਨੂੰ ਵੀ ਆਪਾਂ ਖਾਸ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਤੇ ਨੱਥ ਪਾਉਣੀ ਹੈ, ਤੇ ਜਿੱਥੇ ਸਾਡੀ ਧੀ ਭੈਣ ਨਾਲ ਧੱਕਾ ਹੁੰਦਾ ਹੈ, ਕਿਸੇ ਗਰੀਬ ਸਿੱਖ ਦੇ ਨਾਲ ਧੱਕਾ ਹੁੰਦਾ ਹੈ, ਜਿੱਥੇ ਸਾਡੀ ਕੋਈ ਪੱਗ ਨੂੰ ਹੱਥ ਪਾਈ ਜਾਵੇ, ਉੱਥੇ ਸਭ ਤੋਂ ਪਹਿਲਾਂ ਸਾਨੂੰ ਸਿੰਘਾਂ ਨੂੰ ਪਹੁੰਚਣ ਦੀ ਲੋੜ ਹੈ। ਤੇ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਚਾਰ ਕਰਨਾ ਹੈ, ਸਿੱਖੀ ਦਾ ਪ੍ਰਚਾਰ ਕਰਨਾ ਤੇ ਚੜ੍ਹਦੀ ਕਲਾ 'ਚ ਰਹਿਣਾ ਹੈ।
ਤਾਂ ਇੱਕ ਬਹੁਤ ਵਧੀਆ ਜਿਹੜਾ ਕਾਰਜ ਹੈਗਾ ਬਾਬਾ ਜੀ ਹੁਣੀ ਕਰ ਰਹੇ ਨੇ। ਸਰਕਾਰਾਂ ਆਉਂਦੀਆਂ ਆਏ ਸਾਲ, ਆਏ ਪੰਜ ਸਾਲਾਂ ਬਾਅਦ ਸਰਕਾਰਾਂ ਬਦਲਦੀਆਂ, ਦਾਅਵੇ ਤੇ ਜਿਹੜੇ ਵਾਅਦੇ ਆ ਬਹੁਤ ਕਰਕੇ ਜਾਂਦੀਆਂ, ਪਰ ਉਹਨਾਂ ਦੇ ਵਿੱਚੋਂ ਖਰਾ ਕੋਈ ਨਹੀਂ ਉਤਰਦਾ। ਤਾਂ ਗੁਰੂ ਦੀ ਲਾਡਲੀ ਫੌਜ ਹਮੇਸ਼ਾ ਤੁਹਾਡੇ ਨਾਲ ਖੜੀ ਹੈਗੀ। ਜੇ ਤੁਹਾਨੂੰ ਮੰਨ ਕੇ ਚੱਲੋ ਕੋਈ ਧੀ ਧਿਆਣੀ ਦਾ ਕੋਈ ਇਹੋ ਜਿਹਾ ਕੋਈ ਰੌਲਾ, ਕੋਈ ਸੁਖੀ ਨਹੀਂ ਵੱਸਦੀ, ਉਹਦਾ ਕੋਈ ਚੱਕਰ ਹੈ, ਕੇਸ ਹੈ, ਜਾਂ ਮੰਨ ਕੇ ਚਲੋ ਕੋਈ ਨਸ਼ੇ ਵਿਰੁੱਧ ਆਪਾਂ ਕੋਈ ਇਕੱਠ ਕਰਕੇ ਕੋਈ ਉਸ ਦੇ ਉੱਤੇ ਕੋਈ ਕਾਰਜ ਕਰਨਾਗਾ, ਤਾਂ ਆਪਾਂ ਬਾਬਾ ਜੀ ਹੋਰਾਂ ਨਾਲ ਸੰਪਰਕ ਕਰ ਸਕਦੇ ਹਾਂ। ਤੇ ਬਾਬਾ ਜੀ, ਜਿਹੜੇ ਜਿਹੜੇ ਮੁੱਖ ਮੰਨ ਕੇ ਚਲੋ ਮੇਨ ਮੇਨ ਸ਼ਹਿਰ ਲਾ ਲਓ, ਜ਼ਿਲ੍ਹੇ ਲਾ ਲਓ, ਜਿਨ੍ਹਾਂ ਦੇ ਜਥੇਦਾਰ ਇੱਥੇ ਹਾਜ਼ਰ ਨਾਜ਼ਰ ਨੇ, ਉਹਨਾਂ ਦੇ ਕੋਈ ਕੰਟੈਕਟ ਨੰਬਰ ਜਾਂ ਉਹਨਾਂ ਦੇ ਚਿਹਰੇ ਥੋੜ੍ਹੇ ਜਿਹੇ ਸਾਹਮਣੇ ਲਿਆ ਕੇ ਸੰਗਤ ਨੂੰ ਦਿਖਾ ਦਿਓ, ਠੀਕ ਹੈ ਜੀ, ਤੇ ਉਹਨਾਂ ਦੇ ਸੰਪਰਕ ਵੀ ਉਹਨਾਂ ਨਾਲ ਕਿੱਦਾਂ ਸੰਪਰਕ ਕਰ ਸਕਦੇ ਨੇ।
ਵੇਖੋ, ਜਿਹੜਾ ਜਥੇਬੰਦੀ ਦਾ ਨੰਬਰ ਹੈ ਅਠਾਨਵੇਂ ਪੰਜ ਸੌ ਬਵੰਜਾ ਇੱਕੀ ਇੱਕ ਸੌ ਚਾਰ ਚਮਕੌਰ ਸਾਹਿਬ ਦਾ,
ਹਾਂਜੀ। ਅਠਾਨਵੇਂ ਪੰਜ ਸੌ ਬਵੰਜਾ ਇੱਕੀ,
ਅਠਾਨਵੇਂ ਪੰਜ ਸੌ ਬਵੰਜਾ ਇੱਕੀ ਇੱਕ ਸੌ ਚਾਰ।
ਠੀਕ ਹੈ ਜੀ।
ਤੇ ਬਾਕੀ ਜਥੇਦਾਰ ਜੀ ਆਪਣਾ ਨੰਬਰ ਤੁਸੀਂ ਵੀ ਦੱਸੋ ਮਾੜਾ ਜਿਹਾ।
ਅਠਾਨਵੇਂ ਇੱਕ ਸੌ ਸੱਤਰ ਚੌਦਾਂ ਅੱਠ ਸੌ ਤੇਈ।
ਠੀਕ ਹੈ ਜੀ।
ਬਾਬਾ ਜੀ ਆਓ ਮਾੜਾ ਇਹ ਡੱਬਵਾਲੀ ਸਰਸਾ ਜ਼ਿਲ੍ਹੇ ਦੇ ਜੀ ਆਪਣੇ ਬਾਬਾ ਜੀ।
ਤੇ ਇਹ ਨੰਬਰ ਸਾਰੇ ਵੀ ਜਿਨ੍ਹਾਂ ਨੂੰ ਲੋੜ ਹੋਵੇ, ਕਿਸੇ ਨੂੰ ਦੁੱਖ ਤਕਲੀਫ ਹੋਵੇ, ਇਹ ਨੰਬਰਾਂ ਤੇ ਸਾਨੂੰ ਦੱਸ ਸਕਦਾ।
ਹਾਂਜੀ। ਠੀਕ ਹੈ।
ਤੇ ਕਿਉਂਕਿ ਇਹ ਪੰਥ ਦਾ ਕੰਮ ਹੈ ਗਊ ਗਰੀਬ ਦੀ ਰੱਖਿਆ ਕਰਨੀ, ਤੇ ਚੜ੍ਹਦੀ ਕਲਾ 'ਚ ਰਵਾਂਗੇ।
ਬਾਬਾ ਜੀ ਨੰਬਰ
ਬਾਬਾ ਜੀ ਨੰਬਰ ਦੱਸੋ।
ਆਹ ਸਰਸਾ ਜੀ
ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਬਾਬਾ ਜੀ, ਬਾਬਾ ਕੁਲਵਿੰਦਰ ਸਿੰਘ ਵੱਲੋਂ ਸਾਨੂੰ ਜਥੇਦਾਰੀ ਦਿੱਤੀ ਗਈ ਹੈ, ਜ਼ਿਲ੍ਹੇ ਸਰਸੇ ਦੀ ਕਮਾਂਡ ਦਾਸ ਨੂੰ ਦਿੱਤੀ ਗਈ ਹੈ।
ਠੀਕ ਹੈ ਜੀ। ਜ਼ਿਲ੍ਹਾ ਸਰਸਾ ਜੀ।
ਹਾਂਜੀ ਹਾਂਜੀ ਹਾਂ। ਆਪਣਾ ਨੰਬਰ ਹੈ ਜੀ ਤਿਰਾਸੀ ਜ਼ੀਰੋ ਸਤੱਤਰ ਪੰਜਾਹ ਇੱਕ ਸੌ ਉਨਤਾਲੀ ਹੈ ਜੀ। ਜਥੇਦਾਰ ਬਾਬਾ ਅੰਗਰੇਜ਼ ਸਿੰਘ, ਹਰਿਆਣੇ ਵਾਲੇ ਪਿੰਡ ਡੱਬਵਾਲੀ।
ਠੀਕ ਹੈ। ਡੱਬ ਵਾਲੀ, ਸਿਰਸਾ ਤੇ ਮੁਕਤਸਰ ਏਰੀਏ ਦੇ ਵਿੱਚ ਜੇ ਤੁਹਾਨੂੰ ਕੋਈ ਮੰਨ ਕੇ ਚਲੋ ਮਦਦ ਦੀ ਲੋੜ ਪੈਂਦੀ ਹੈ ਤਾਂ ਆਹ ਨੰਬਰਾਂ ਦੇ
ਖਾਲਸਾ ਵਾਹਿਗੁਰੂ।
ਤੁਸੀਂ ਬਾਬਾ ਜੀ ਤੁਸੀਂ ਵੀ ਨੰਬਰ ਬੋਲ ਦਿਓ ਆਪਣਾ।
ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਆ ਬਠਿੰਡਾ ਬਠਿੰਡੇ ਦੇ ਜੀ ਆਪਣੇ ਬਾਬਾ।
ਇਹ ਬਾਬਾ ਜੀ, ਇਹ ਬਠਿੰਡੇ ਤੋਂ ਇੱਥੋਂ ਸਥਾਨ ਦਾ ਆਪਣਾ।
ਬਠਿੰਡਾ ਏਰੀਆ ਦੇ ਬਾਬਾ ਜੀ ਦੀ, ਅ, ਜਥੇਦਾਰ ਨੇ।
ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਛਾਉਣੀ ਬਠਿੰਡਾ, ਪਿੰਡ ਬੀੜ ਤਲਾਬ, ਜਥੇਦਾਰ ਬਾਬਾ ਖਜਾਨ ਸਿੰਘ ਜੀ, ਮੋਬਾਈਲ ਨੰਬਰ ਤਿਰਾਸੀ ਛੇ ਸੌ ਪੰਜ ਛਿਆਹਠ ਸੱਤ ਸੌ ਤਰਵੰਜਾ। ਸੋ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਵੱਲੋਂ ਜਥੇਦਾਰ ਬਾਬਾ ਖਜਾਨ ਸਿੰਘ ਜੀ ਨੂੰ ਬਠਿੰਡੇ ਜ਼ਿਲ੍ਹੇ ਦੀ ਜਥੇਦਾਰੀ ਦਿੱਤੀ ਗਈ ਹੈ। ਸੋ ਬਠਿੰਡੇ ਜ਼ਿਲ੍ਹੇ 'ਚ ਜਿਸ ਵੀ ਕਿਸੇ ਵੀਰ ਭਾਈ ਨੂੰ ਕੋਈ ਦਲ ਪੰਥ ਦੇ ਸਿੰਘਾਂ ਦੀ ਲੋੜ ਪੈਂਦੀ ਹੈ, ਉਹ ਇਸ ਨੰਬਰਾਂ ਤੇ ਆਪਣਾ ਰਾਬਤਾ ਕਾਇਮ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕੁਲਵਿੰਦਰ ਸਿੰਘ ਜੀ, ਉਹਨਾਂ ਨੇ ਸਾਨੂੰ ਸਕੱਤਰ ਦੀ ਸੇਵਾ ਦਿੱਤੀ ਗਈ ਹੈ ਜੀ। ਅਠਾਨਵੇਂ ਨੌ ਸੌ ਅਠਾਹਠ ਇਕੱਤੀ ਸੱਤ ਸੌ ਪੰਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬਾਬਾ ਜੀ ਇਹ ਗੱਲ ਕਹਿੰਦੇ ਨੂੰ ਬਹੁਤ ਮੰਨ ਕੇ ਚਲੋ ਆਪਦਾ ਸਿਰ ਝੁਕਦਾ, ਸ਼ਰਮ ਵੀ ਆਉਂਦੀ ਆ ਵੀ ਜਿਹੜੇ ਕੁਛ ਕੁ ਲੋਕ ਇਹੋ ਜਿਹੇ ਹੁੰਦੇ ਨੇ ਵੀ ਗੁਰੂ ਦਾ ਮੰਨ ਕੇ ਚਲੋ ਚੋਲਾ ਪਾ ਲੈਂਦੇ ਨੇ ਜਾਂ ਕਹਿ ਲਓ ਵੀ ਅੰਮ੍ਰਿਤਧਾਰੀ ਸਿੰਘ ਸੱਜ ਲੈਂਦੇ ਨੇ, ਉਸ ਤੋਂ ਬਾਅਦ ਉਹ ਕੁਕਰਮ ਕਰਦੇ ਆ, ਵੀ ਨਸ਼ੇ ਕਰਦੇ ਆ ਜਾਂ ਕੋਈ ਹੋਰ ਗਲਤ ਕੰਮ ਲਾ ਲਓ, ਜੇ ਕੋਈ ਇਹੋ ਜਿਹਾ ਕੰਮ ਕਰਦਾ ਉਹਨਾਂ ਨੂੰ ਮੰਨ ਕੇ ਚੱਲ ਕੀ ਸਜ਼ਾ ਦਿੱਤੀ ਜਾਵੇ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਵੀ ਜਿਹੜਾ ਬਾਣਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਕਿਉਂਕਿ ਬਾਣਾ ਸਾਨੂੰ ਬੜਾ ਔਖਾ ਮਿਲਿਆ, ਤੇ ਇਸ ਕਰਕੇ ਅਸੀਂ ਜਿਹੜਾ ਵੀ ਕੋਈ ਅੰਮ੍ਰਿਤ ਛਕ ਕੇ ਜਾਂ ਕੋਈ ਨਿਹੰਗ ਸਿੰਘ ਵੀ ਕੁਰਹਿਤ ਕਰਦਾ ਹੈ, ਉਹ ਵੀ ਸਾਡੇ ਨਾਲ ਜਿਵੇਂ ਤੁਹਾਨੂੰ ਨੰਬਰ ਦਿੱਤੇ ਆ ਸਾਡੇ ਜਥੇਦਾਰਾਂ ਦੇ ਨਾਲ ਤੁਸੀਂ ਨੰਬਰ ਤੇ ਗੱਲਬਾਤ ਕਰੋ, ਆਓ, ਕਿਉਂਕਿ ਜਿੱਥੇ ਕੋਈ ਨਿਹੰਗ ਸਿੰਘ ਵੀ ਗਲਤ ਹੈ, ਕੋਈ ਬਾਣੇ ਵਾਲਾ ਗਲਤ ਹੈ ਜਾਂ ਕੋਈ ਗੁਰਸਿੱਖੀ ਨੂੰ ਦਾਗ ਲਾ ਰਿਹਾ, ਕੋਈ ਬਾਣੇ ਨੂੰ ਦਾਗ ਲਾ ਰਿਹਾ, ਉਹਨਾਂ ਤੇ ਅਸੀਂ ਬਿਲਕੁਲ ਕਾਰਵਾਈ ਕਰਾਂਗੇ ਜਥੇਬੰਦੀ ਵੱਲੋਂ।
ਹਾਂਜੀ, ਬਹੁਤ ਔਖਾ ਮਿਲਿਆ। ਹਾਂਜੀ। ਤੇ ਇੱਕ ਬਾਬਾ ਜੀ ਕਈ ਵਾਰੀ ਕੀ ਹੁੰਦਾ ਜਿਵੇਂ ਦੀ ਬਹੁਤ ਆਪਣੇ ਪਿੰਡਾਂ ਦੇ ਵਿੱਚ ਇਹ ਅਕਸਰ ਸਵਾਲ ਹੁੰਦੇ ਆ ਜੀ ਸੰਗਤ ਦੇ ਵੀ ਪਿੰਡਾਂ ਦੇ ਵਿੱਚ ਜਿਵੇਂ ਦੀ ਕਣਕ ਲੈਣ ਵਾਸਤੇ ਆ ਜਾਂਦੇ ਆ ਉਗਰਾਹੀ ਕਰਨ ਵਾਸਤੇ, ਉਹਨਾਂ ਦਾ ਕੋਈ ਮੰਨ ਕੇ ਚਲੋ ਕੋਈ ਆਪਣੇ ਕੋਲੇ ਕੋਈ ਇਹੋ ਜਿਹਾ ਡਾਕੂਮੈਂਟ ਹੋਵੇ, ਉਹਨਾਂ ਦਾ ਕੋਈ ਲਾਇਸੈਂਸ ਹੋਵੇ ਵੀ ਉਹ ਕਿਸੇ ਕੋਲੇ ਹੈਗਾ ਜਾਂ ਉਹ ਅੱਗੇ ਬਣਾ ਸਕਦੇ ਹੋ ਜਾਂ ਕਿਵੇਂ, ਵੀ ਕੋਈ ਕਹਿੰਦਾ ਵੀ ਅਸੀਂ ਬੁੱਢੇ ਦਲ ਕੰਨੋਂ ਆਏ ਆ, ਕੋਈ ਕਿਸੇ ਦਲ ਦਾ ਨਾਮ ਲੈਂਦਾ ਆ ਕੇ, ਕੋਈ ਕਹਿੰਦਾ ਤਲਵੰਡੀ ਸਾਬੋ ਤੋਂ ਆਏ ਆ, ਵੀ ਉਹਨਾਂ ਦਾ ਕੋਈ ਪੱਕਾ ਕੋਈ ਪ੍ਰੂਫ ਹੋਣਾ ਚਾਹੀਦਾ ਗਾ ਵੀ ਵਾਕਿਆ ਦੇ ਵਿੱਚ ਹੀ ਇਹ ਉੱਥੋਂ ਆਈ ਆ ਸੰਗਤ।
ਦੇਖੋ, ਜਿਹੜਾ ਵੀ ਕੋਈ ਸੇਵਾ ਕਰਦਾ ਕਿਸੇ ਗੁਰੂ ਘਰ ਦੀ,
ਹਾਂਜੀ,
ਉਸ ਗੁਰੂ ਘਰ ਦਾ ਜਿਵੇਂ ਲੈਟਰ ਪੈਡ ਹੁੰਦਾ ਇੱਕ ਚਿੱਠੀ, ਜਿਵੇਂ ਜਿਆਦਾ ਕਮੇਟੀ ਆ ਜਾਂ ਕੋਈ ਜਥੇਬੰਦੀ ਆ, ਦੇਖੋ ਜਿਹੜੀ ਜ਼ਬਾਨੀ ਗੱਲ ਹੈ ਉਹ ਤੇ ਇੱਕ ਵਾਕਬੀ ਦੀ ਗੱਲ ਆ, ਜਿੱਥੇ ਆਪਾਂ ਜਾਣਦੇ ਉੱਥੇ ਜਾ ਸਕਦੇ ਆ।
ਠੀਕ ਹੈ ਜੀ।
ਪਰ ਲੇਕਿਨ ਜੇ ਕੋਈ ਵੀ ਗੁਰੂ ਦੀ ਸੇਵਾ ਕਰਦਾ ਗੁਰੂ ਘਰ ਦੀ, ਤੇ ਉਹਨੂੰ ਆਪਣੇ ਅਸਥਾਨ ਦੀ ਲੈਟਰ ਪੈਡ ਲੈ ਕੇ ਨਾਲ ਰੱਖਣੀ ਚਾਹੀਦੀ ਹੈ, ਕਿਉਂਕਿ ਉਹ ਪ੍ਰੂਫ ਤੌਰ ਤੇ ਪਤਾ ਹੋਵੇ।
ਹਰ ਇੱਕ ਨੂੰ ਗਲਤ ਨਿਗਾਹ ਨਾਲ ਨਹੀਂ ਦੇਖਣਾ, ਬਾਣੇ ਨੂੰ ਵੀ ਚੰਗੀ ਨਿਗਾਹ ਨਾਲ।
ਜੇ ਕੋਈ ਪਿੰਡ 'ਚ ਪੁੱਛਗਿੱਛ ਕਰਦਾ ਏ, ਇਹ ਨਹੀਂ ਹੈਗਾ ਵੀ ਜਿਹੜਾ ਇਹ ਮੂੰਹ ਚੱਕਿਆ ਗਰਾਈ ਨੂੰ ਜਾ ਰਿਹਾ, ਸੇਵਾ ਨੂੰ ਜਾ ਰਿਹਾ, ਉੱਥੇ ਵੀ ਸਵਾਲ ਬੜੇ ਖੜੇ ਹੁੰਦੇ ਆ।
ਹਾਂਜੀ, ਹੁਣ ਤੇ
ਜਿੱਥੋਂ ਦੀ ਆਪਾਂ ਗਰਾਈ ਕਰ ਰਹੇ ਹਾਂ, ਜਿੱਥੋਂ ਦੀ ਸੇਵਾ ਕਰ ਰਹੇ ਹਾਂ, ਉਸ ਸਥਾਨ ਦੀ ਆਪਣੇ ਕੋਲ ਲੈਟਰ ਪੈਡ ਚਿੱਠੀ ਹੋਣੀ ਬੜੀ ਜ਼ਰੂਰੀ ਹੈ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਕਿਹੜੇ ਗੁਰੂ ਘਰ 'ਚ ਸੇਵਾ ਹੋਈ, ਕਿਹੜੇ ਗੁਰੂ ਘਰ 'ਚ ਲੰਗਰ ਬਣ ਰਿਹਾ ਜਾਂ ਸਰੋਵਰ ਬਣ ਰਿਹਾ ਜਾਂ ਉੱਥੇ ਬੜੇ ਵੱਡੇ ਲੰਗਰ ਚੱਲਦੇ ਆ। ਇਸ ਕਰਕੇ ਸਾਰੇ ਹੀ ਆਪਣਾ ਪ੍ਰੂਫ ਨਾਲ ਲੈ ਕੇ ਜਾਣ, ਨਾ ਕਿ ਅਸੀਂ ਬਾਣੇ ਦੀ ਤੇ ਜਾਂ ਗੁਰੂ ਦੀ ਬੇਅਦਬੀ ਕਰਾਈਏ।
ਠੀਕ ਹੈ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਰ ਗਿਆ ਵੇ ਫਤਿਹ ਬਾਬੇ, ਨਿਹਾਲ ਹੋ ਜਾਵੇ ਜਦਰ ਬਾਬਾ ਕੁਲਵਿੰਦਰ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।